ਕੀ ਨਾਮ ਹੈ?
ASI Hardeep Singh.
Hardeep Singh ji, ਅੱਜ ਇੱਕ ਡੈੱਡ ਬੋਡੀ, ਮਤਲਬ ਟ੍ਰੇਨ ਥੱਲੇ ਇੱਕ ਡੈੱਡ ਬੋਡੀ ਆ ਕੇ ਡੈਥ ਹੋ ਗਈ ਹੈ, ਸੋ ਉਹਦੇ ਬਾਰੇ ਥੋੜਾ ਦੱਸ ਦਿਓ ਕਿੱਦਾਂ ਡੈਥ ਹੋਈ?
ਮੈਂ ਹਾਜ਼ਰ ਸੀ ਇੱਥੇ ਆਪਣੀ ਚੌਂਕੀ ਦੇ ਵਿੱਚ। 5:45 ਵਜੇ ਸਾਨੂੰ ਮੈਸੇਜ ਮਿਲਿਆ ਵੀ ਰੇਲ ਗੱਡੀ ਜਿਹੜੀ ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਹੈ, ਉਹ ਸੁਪਰ ਫਾਸਟ ਦੇ ਨਾਲ 36 ਦੇ ਕਿਲੋਮੀਟਰ 36 ਦੇ 2-3 ਦੇ ਉੱਤੇ ਇੱਕ ਬੰਦਾ ਜਿਹੜਾ ਉਹ ਥੱਲੇ ਗੱਡੀ ਦੇ ਆ ਗਿਆ, ਜਿਸ ਕਰਕੇ ਆਪਾਂ ਉਹ ਡੈੱਡ ਬਾਡੀ ਨੂੰ ਕਵਰ ਕਰਕੇ ਤੇ ਹੁਣ ਸ਼ਨਾਖਤ ਨਹੀਂ ਹੋਈ ਅਜੇ, ਜਿਸ ਨੂੰ ਸ਼ਨਾਖਤ ਵਾਸਤੇ ਸਿਵਲ ਹਸਪਤਾਲ ਮੋਚਰੀ ਜਮ੍ਹਾਂ ਕਰਾ ਦਿੱਤਾ 72 ਘੰਟੇ ਵਾਸਤੇ।
ਸਰ, ਆਪਣੇ ਚੌਂਕੀ ਤੋਂ ਕਿੰਨੀ ਕੁ ਦੂਰੀ ਤੇ ਹੈ ਜੀ?
ਇੱਥੋਂ ਹੋਣੀ ਹੈ ਜੀ 2 ਕਿਲੋਮੀਟਰ ਹੋਣੀ ਹੈ।
ਇੱਕ ਐਡਰੈਸ ਦਾ ਕੋਈ ਪਤਾ ਲੱਗਾ ਹੈ?
ਨਹੀਂ, ਐਡਰੈਸ ਦਾ ਅਜੇ ਨਹੀਂ ਪਤਾ ਲੱਗਾ ਜੀ, ਨਾਮਾਲੂਮ ਹੈ ਜੀ।
ਸਰ, ਮ੍ਰਿਤਕ ਦੀ ਮੌਤ ਕਿਵੇਂ ਹੋਈ? ਮਤਲਬ ਉਹ ਟ੍ਰੇਨ ਤੋਂ ਬਾਹਰ ਦੇਖ ਰਿਹਾ ਜਾਂ ਤਾਂ ਲਾਈਨ ਕ੍ਰਾਸ ਕਰ ਰਿਹਾ ਸੀ ਜਾਂ?
ਨਹੀਂ, ਲਾਈਨ ਕ੍ਰਾਸ ਕਰਦੇ ਦੀ ਆਈ ਹੈ। ਟ੍ਰੇਨ ਦੇ ਲਾਈਨਾਂ ਦੇ ਵਿੱਚ ਡੈੱਡ ਬੋਡੀ ਪਈ ਸੀ ਉਹਦੀ, ਜਿਹੜੀ ਚੱਕ ਕੇ ਹੁਣ ਸਿਵਲ ਹਸਪਤਾਲ ਜਮ੍ਹਾਂ ਕਰਾ ਦਿੱਤੀ ਹੈ, ਸ਼ਨਾਖਤ ਵਾਸਤੇ 72 ਘੰਟੇ ਵਾਸਤੇ ਰੱਖ ਦਿੱਤੀ ਹੈ। ਜਦੋਂ ਸ਼ਨਾਖਤ ਹੋਏਗੀ, ਅਗਲੀ ਕਾਰਵਾਈ ਜਿਹੜੀ।
ਟ੍ਰੇਨ ਕਿੱਧਰੋਂ ਆ ਰਹੀ ਤੇ ਕਿੱਧਰ ਜਾ ਰਹੀ ਹੈ?
ਇਹ ਦਿੱਲੀ ਤੋਂ ਆ ਰਹੀ ਜੀ ਪਠਾਨਕੋਟ, ਹੁਣ ਇਸ ਵੇਲੇ ਅੰਮ੍ਰਿਤਸਰ ਤੋਂ ਆ ਰਹੇ ਸੀ ਪਠਾਨਕੋਟ।